ਹਾਂਜੀ, ਕੀ ਹਾਲ ਚਾਲ ਹੈ ਸਭ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਆਪਾਂ ਇੱਕ ਸਟੋਰੀ ਸੁਣਾਉਣੀ ਆ। ਸਟੋਰੀ ਦੇ ਵਿੱਚ ਇਦਾਂ ਵੀ ਕੋਈ ਵੀ ਬੰਦਾ ਕਿਸੇ ਫਿਲਮ ਨੂੰ ਦੇਖ ਕੇ, ਉਸ ਤੋਂ ਪ੍ਰਭਾਵਿਤ ਹੋ ਕੇ ਜਾਂ ਸੋਚ ਲਓ ਵੀ ਫਿਲਮ ਦੇ ਆਈਡੀਏ ਲੈ ਕੇ ਕਿੱਦਾਂ ਚੋਰੀ ਕਰਦਾ। ਸੋ ਗੱਲ ਹੈਗੀ ਆ 2007 ਨਵੰਬਰ ਦੀ, ਜਦੋਂ ਚਾਰ ਜਣੇ ਇੱਕ ਮੂਵੀ ਦੇਖਦੇ ਆ ਧੂਮ। ਉਹਨੂੰ ਦੇਖਣ ਤੋਂ ਬਾਅਦ ਉਹ ਸੋਚਦੇ ਆ ਵੀ ਕਿਉਂ ਨਾ ਆਪਾਂ ਵੀ ਕੁਛ ਇਦਾਂ ਦਾ ਕਰੀਏ ਕਿ ਆਪਣੀ ਜ਼ਿੰਦਗੀ 'ਚ ਆਪਾਂ ਨੂੰ ਵੀ ਕੰਮ ਕਰਨ ਦੀ ਜ਼ਿਆਦਾ ਲੋੜ ਨਾ ਪਵੇ। ਸੋ ਉਹਦੇ ਵਿੱਚ ਦੋ ਹਸਬੈਂਡ ਵਾਈਫ ਸੀ ਤੇ ਦੋ ਉਹਦੇ ਵਿੱਚ ਦੋਸਤ ਸੀ। ਸੋ ਟੋਟਲ ਇਹ ਚਾਰ ਜਣੇ ਸੀ ਜਿਨ੍ਹਾਂ ਨੇ ਰਲ ਕੇ ਸੋਚਿਆ ਵੀ ਆਪਾਂ ਚੋਰੀ ਕਰਾਂਗੇ ਤੇ ਚੋਰੀ ਕਰਾਂਗੇ ਕਿਸੇ ਬੈਂਕ ਵਿੱਚ, ਕਿਉਂਕਿ ਉੱਥੇ ਆਪਾਂ ਨੂੰ ਜ਼ਿਆਦਾ ਮਾਤਰਾ ਵਿੱਚ ਸੋਨਾ ਤੇ ਪੈਸਾ ਮਿਲ ਜੂਗਾ, ਜਿਹਦੇ ਕਰਕੇ ਆਪਣਾ ਚਾਰਾਂ ਦਾ ਗੁਜ਼ਾਰਾ ਬਹੁਤ ਵਧੀਆ ਹੋ ਜੂਗਾ। ਸੋ ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਵੀ ਆਪਾਂ ਕਿਸ ਬੈਂਕ ਵਿੱਚ ਚੋਰੀ ਕਰਾਂਗੇ। ਹੌਲੀ ਹੌਲੀ ਕਰਦੇ ਉਹਨਾਂ ਨੇ ਕਾਫੀ ਬੈਂਕਾਂ ਦੀ ਲਿਸਟ ਬਣਾਈ, ਜਿਹਦੇ ਵਿੱਚੋਂ ਉਹਨਾਂ ਨੇ ਸ਼ਾਰਟ ਲਿਸਟ ਕੀਤਾ ਕੇਰਲਾ ਦਾ ਮਲਾਰਮਪੁਰ ਵਿੱਚ ਇੱਕ ਬੈਂਕ ਸੀਗਾ, ਸਾਊਥ ਮਾਲਾਬਾਰ ਗ੍ਰਾਮੀਣ ਬੈਂਕ। ਸੋ ਉਹਨਾਂ ਨੇ ਇਹ ਬੈਂਕ ਚੁਣਿਆ ਵੀ ਆਪਾਂ ਇੱਥੇ ਚੋਰੀ ਕਰਾਂਗੇ। ਸੋ ਇਸ ਬੈਂਕ ਨੂੰ ਚੁਣਨ ਦੀ ਇੱਕ ਖਾਸ ਵਜ੍ਹਾ ਸੀ, ਕਿਉਂਕਿ ਇਹ ਬੈਂਕ ਇੱਕ ਬਿਲਡਿੰਗ 'ਚ ਸੈਕੰਡ ਫਲੋਰ ਤੇ ਸੀ। ਸੈਕੰਡ ਫਲੋਰ ਤੇ ਹੋਣ ਕਰਕੇ ਉਹਨਾਂ ਨੂੰ ਪਤਾ ਸੀ ਵੀ ਇੱਥੇ ਅਸੀਂ ਚੋਰੀ ਕਰ ਲਾਂਗੇ, ਕਿਉਂਕਿ ਉਹਨਾਂ ਨੇ ਥੋੜੇ ਦਿਨ ਪਹਿਲਾਂ ਉੱਥੋਂ ਗੁਜ਼ਰਦੇ ਹੋਏ ਦੇਖਿਆ ਸੀ ਵੀ ਉਸ ਦੀ ਫਸਟ ਫਲੋਰ ਸੀ ਜਿਹੜਾ, ਜਿਹਦੇ ਉੱਪਰ ਬੈਂਕ ਬਣਿਆ ਹੋਇਆ ਸੀ, ਉੱਥੇ ਇੱਕ ਪਹਿਲਾਂ ਰੈਸਟੋਰੈਂਟ ਹੁੰਦਾ ਸੀ। ਬਾਅਦ ਵਿੱਚ ਉਹ ਰੈਸਟੋਰੈਂਟ ਉੱਥੋਂ ਖਾਲੀ ਹੋ ਗਿਆ ਤੇ ਉਹ ਜਗ੍ਹਾ ਕਿਰਾਏ ਲਈ ਖਾਲੀ ਸੀ। ਉਹਨਾਂ ਨੇ ਜ਼ਿਆਦਾ ਦੇਰ ਨਹੀਂ ਲਾਈ ਤੇ ਉੱਥੋਂ ਦੇ ਮਾਲਕ ਨਾਲ ਕੰਟੈਕਟ ਕੀਤਾ ਤੇ ਉਸ ਨੂੰ 50,000 ਰੁਪਏ ਦਿੱਤਾ ਐਡਵਾਂਸ ਤੇ ਉਹ ਜਗ੍ਹਾ ਕਿਰਾਏ ਤੇ ਲੈ ਲਈ। ਸੋ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਸੀ ਨਵੰਬਰ 2007 ਵਿੱਚ। ਜਦੋਂ ਉਹਨਾਂ ਨੇ ਇਦਾਂ ਸਟਾਰਟ ਕੀਤਾ ਤਾਂ ਉਸ ਤੋਂ ਬਾਅਦ ਉਹ ਹਰ ਰੋਜ਼ ਬੈਂਕ ਵਿੱਚ ਚਲੇ ਜਾਂਦੇ ਸੀ ਕਿਸੇ ਨਾ ਕਿਸੇ ਬਹਾਨੇ ਕਰਕੇ, ਤੇ ਉਹਨਾਂ ਨੇ ਇਸ ਸ਼ਾਪ ਨੂੰ ਖੋਲ੍ਹਿਆ ਨਹੀਂ, ਬਲਕਿ ਉੱਥੇ ਕੰਸਟਰਕਸ਼ਨ ਦਾ ਕੰਮ ਸਟਾਰਟ ਕਰ ਲਿਆ। ਉੱਥੇ ਸਾਰਾ ਦਿਨ ਆਵਾਜ਼ਾਂ ਆਉਂਦੀਆਂ ਰਹਿੰਦੀਆਂ ਸੀ ਤੋੜ ਫੋੜ ਦੀਆਂ। ਸੋ ਉਸ ਤੋਂ ਬਾਅਦ ਕਾਫੀ ਲੋਕਾਂ ਨੇ ਉੱਥੇ ਇਤਰਾਜ਼ ਕੀਤਾ ਵੀ ਇਹ ਇੱਥੇ ਸ਼ੋਰ ਸ਼ਰਾਬਾ ਕਰਦੇ ਆ। ਫਿਰ ਉਹਨਾਂ ਨੇ ਇਹਦਾ ਵੀ ਹੱਲ ਕੀਤਾ ਤਾਂ ਉਹਨਾਂ ਨੇ ਆਪਣੀ ਸ਼ਾਪ ਦੇ ਬਾਹਰ ਇੱਕ ਬੋਰਡ ਲਾਤਾ ਵੀ ਅਸੀਂ ਇਸ ਦੁਕਾਨ ਨੂੰ ਆਪਣੇ ਢੰਗ ਨਾਲ ਮੁਰੰਮਤ ਕਰਕੇ ਖੋਲ੍ਹਣਾ ਚਾਹੁੰਦੇ ਹਾਂ ਤੇ ਅਸੀਂ ਇਹਨੂੰ ਨਵੇਂ ਸਾਲ ਤੇ, ਯਾਨੀ ਕਿ 2008 ਵਿੱਚ 8 ਜਨਵਰੀ ਨੂੰ ਖੋਲ੍ਹਾਂਗੇ ਤੇ ਉਸ ਤੋਂ ਬਾਅਦ ਤੁਸੀਂ ਸਾਡੇ ਨਾਲ ਸਰਵਿਸ ਲੈ ਸਕਦੇ ਹੋ ਤੇ ਅਸੀਂ ਮਾਫੀ ਮੰਗਦੇ ਹਾਂ ਜੋ ਵੀ ਹੋ ਰਿਹਾ। ਸੋ ਉਹ ਵਿੱਚ ਵਿੱਚ ਆਪਣੇ ਕਿਸੇ ਵੀ ਲੰਘਦੇ ਹੋਏ ਕਰਮਚਾਰੀ ਸੀ, ਜੋ ਵੀ ਬੈਂਕ ਵਿੱਚ ਕੰਮ ਕਰਦਾ ਸੀ, ਉਹਨੂੰ ਬੁਲਾ ਲੈਂਦੇ ਸੀ, ਉਹਨੂੰ ਦਿਖਾਉਣ ਲੱਗ ਜਾਂਦੇ ਸੀ ਅਸੀਂ ਇੱਥੇ ਆਹ ਕਰ ਰਹੇ ਹਾਂ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਹੁਣ ਇਹਨਾਂ ਨੂੰ ਸਾਡੇ ਤੇ ਸ਼ੱਕ ਨਾ ਹੋਵੇ। ਸੋ ਉਹਨਾਂ ਦੀ ਪਲੈਨਿੰਗ ਇਦਾਂ ਹੀ ਚੱਲਦੀ ਗਈ ਤੇ ਉਸ ਤੋਂ ਬਾਅਦ ਉਹਨਾਂ ਨੇ ਕੁਰਸੀਆਂ, ਮੇਜ਼, ਇਦਾਂ ਦੀਆਂ ਚੀਜ਼ਾਂ ਮੰਗਾਈਆਂ ਜੋ ਵੀ ਇੱਕ ਰੈਸਟੋਰੈਂਟ ਵਿੱਚ ਜ਼ਰੂਰੀ ਹੁੰਦੀਆਂ ਨੇ।
ਉਸ ਤੋਂ ਬਾਅਦ ਲੋਕਾਂ ਨੂੰ ਪੂਰਾ ਹੀ ਯਕੀਨ ਹੋ ਗਿਆ ਵੀ ਹਾਂ, ਇੱਥੇ ਰੈਸਟੋਰੈਂਟ ਬਣ ਰਿਹਾ। ਉਸ ਤੋਂ ਬਾਅਦ 30 ਨਵੰਬਰ ਨੂੰ ਰਾਤ ਨੂੰ ਉਹਨਾਂ ਨੇ ਇਸ ਚੋਰੀ ਨੂੰ ਅੰਜਾਮ ਦੇਣਾ ਸੀ, ਕਿਉਂਕਿ ਕੰਮ ਮੁਸ਼ਕਲ ਜ਼ਰੂਰ ਸੀ ਪਰ ਉਹਨਾਂ ਦੀ ਪਲੈਨਿੰਗ ਬਹੁਤ ਜ਼ਬਰਦਸਤ ਸੀ। ਸੋ ਉਸ ਤੋਂ ਬਾਅਦ ਜਿਵੇਂ ਹੀ 30 ਦੀ ਰਾਤ ਨੂੰ, 30 ਨਵੰਬਰ ਦੀ ਰਾਤ, ਸੌਰੀ 30 ਦਸੰਬਰ ਦੀ ਰਾਤ ਨੂੰ, ਨਵੇਂ ਸਾਲ ਤੋਂ 2 ਦਿਨ ਪਹਿਲਾਂ, ਉਹਨਾਂ ਨੂੰ ਪਤਾ ਸੀ ਵੀ 31 ਤਰੀਕ ਤੇ 1 ਤਰੀਕ ਨੂੰ ਬੈਂਕ ਬੰਦ ਹੋਊਗਾ, ਇਸ ਲਈ ਉਹਨਾਂ ਨੇ 30 ਦਸੰਬਰ ਨੂੰ, ਦਸੰਬਰ ਵਾਲੇ ਦਿਨ ਉੱਥੇ ਸੰਡੇ ਸੀ ਤੇ ਉਹਨਾਂ ਨੂੰ ਪਤਾ ਸੀ ਵੀ ਹੁਣ ਸੰਡੇ ਆ ਤੇ ਸੰਡੇ ਵਾਲੇ ਦਿਨ ਬੈਂਕ ਵੈਸੇ ਬੰਦ ਹੁੰਦਾ। ਤੇ ਉਸ ਤੋਂ ਬਾਅਦ ਉਹਨਾਂ ਨੇ ਰਾਤ ਨੂੰ ਤਕਰੀਬਨ 12-1 ਵਜੇ ਤੋਂ ਬਾਅਦ ਉੱਥੇ ਸੁਰੰਗ ਪੱਟਣੀ ਸਟਾਰਟ ਕੀਤੀ, ਕਿਉਂਕਿ ਉਹਨਾਂ ਨੇ ਇਹਦੇ ਵਿੱਚ ਪਤਾ ਕਰ ਲਿਆ ਸੀ ਰੋਜ਼ ਬੈਂਕ ਵਿੱਚ ਜਾ ਜਾ ਕੇ ਕਿ ਇਹਨਾਂ ਦਾ ਸੇਫ ਲੋਕਰ ਕਿੱਥੇ ਆ। ਸੋ ਉਹਨਾਂ ਨੇ ਥੱਲਿਓਂ ਛੱਤ ਨੂੰ ਆਪਣੀ ਨੂੰ ਭੰਨਿਆ ਅਤੇ ਉਹਨਾਂ ਦੇ ਲੋਕਰ ਤੱਕ ਅਪਰੋਚ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਲੋਕਰ ਦੇ ਵਿੱਚੋਂ ਸੋਨਾ ਤੇ ਕੁਝ ਪੈਸੇ ਚੋਰੀ ਕੀਤੇ, ਜਿਹੜੇ ਕਿ ਸੀਗੇ 80 ਕਿਲੋ ਸੋਨਾ ਸੀ ਤੇ 25 ਲੱਖ ਰੁਪਏ ਕੈਸ਼ ਸੀ। ਇਹ ਇਸ ਤੋਂ ਪਹਿਲਾਂ ਇੱਕ ਚੋਰੀ ਹੋਈ ਸੀ ਪੰਜਾਬ ਵਿੱਚ, ਪੰਜਾਬ ਨੈਸ਼ਨਲ ਬੈਂਕ 'ਚ ਹੋਈ ਸੀ 1987 ਵਿੱਚ, ਜਿਹਦੇ ਵਿੱਚ 5 ਕਰੋੜ ਤੇ 70 ਲੱਖ ਰੁਪਏ ਲੁੱਟਿਆ ਗਿਆ ਸੀ। ਉਹ ਪੰਜਾਬ ਦੀ ਸਭ ਤੋਂ ਵੱਡੀ ਚੋਰੀ ਸੀ ਤੇ ਨਾਲ ਹੀ ਉਹ ਇੰਡੀਆ ਦੀ ਸਭ ਤੋਂ ਵੱਡੀ ਚੋਰੀ ਸੀ, ਕਿਉਂਕਿ 2007 ਤੋਂ ਪਹਿਲਾਂ, ਜਾਣੀ ਕਿ ਜੋ ਆਪਾਂ ਸਟੋਰੀ ਦੀ ਗੱਲ ਕਰ ਰਹੇ ਹਾਂ ਇਸ ਤੋਂ ਪਹਿਲਾਂ ਉਹੀ ਇੰਡੀਆ ਦੀ ਸਭ ਤੋਂ ਵੱਡੀ ਚੋਰੀ ਸੀ। ਪਰ ਇਸ ਦਿਨ ਤੋਂ ਬਾਅਦ, ਜਾਣੀ ਕਿ 30 ਦਸੰਬਰ 2007 ਤੋਂ ਬਾਅਦ, ਇਹ ਇਤਿਹਾਸ ਦੇ, ਇੰਡੀਆ ਦੇ ਇਤਿਹਾਸ ਦੇ ਸਭ ਤੋਂ ਵੱਡੀ ਚੋਰੀ ਬਣਨ ਜਾ ਰਹੀ ਸੀ, ਕਿਉਂਕਿ ਜਦੋਂ ਇਸ ਦੀ ਕੁੱਲ ਕੈਲਕੂਲੇਸ਼ਨ ਕੀਤੀ ਗਈ ਤਾਂ ਇਸ ਵਿੱਚ 8 ਕਰੋੜ ਰੁਪਏ ਦੇ ਤਕਰੀਬਨ ਚੋਰੀ ਹੋਈ ਸੀ। ਸੋ ਉਹ 30 ਤਰੀਕ ਨੂੰ ਲੁੱਟ ਕੇ ਸਭ ਕੁਝ ਉੱਥੋਂ ਚਲੇ ਗਏ ਤੇ ਸ਼ਾਪ ਨੂੰ ਉਹਨਾਂ ਨੇ ਤਾਂ ਵੈਸੇ ਨਹੀਂ ਸੀ ਖੋਲ੍ਹਣਾ। ਉਸ ਤੋਂ ਬਾਅਦ ਇੱਕ ਦਿਨ ਟੱਪਿਆ, ਦੂਜਾ ਦਿਨ ਟੱਪਿਆ, ਜਦੋਂ ਬੈਂਕ ਖੁੱਲ੍ਹਿਆ ਤਾਂ ਬੈਂਕ ਖੁੱਲ੍ਹਣ ਤੋਂ ਬਾਅਦ ਬੈਂਕ ਦਾ ਸਟਾਫ ਜਦੋਂ ਆਪਣੇ ਲੋਕਰ ਰੂਮ ਵਿੱਚ ਪਹੁੰਚਿਆ ਤਾਂ ਉਹ ਦੇਖਦੇ ਆ ਕਿ ਉਹ ਬਿਲਕੁਲ ਖਾਲੀ ਸੀ ਤੇ ਉੱਥੇ ਬਹੁਤ ਜ਼ਿਆਦਾ ਧੂੜ ਮਿੱਟੀ ਸੀ, ਕਿਉਂਕਿ ਉਹਨਾਂ ਨੇ ਉੱਥੇ ਟਨਲ ਬਣਾਈ ਸੀ ਜਿਹਦੇ ਕਰਕੇ ਉੱਥੇ ਐਂਟਰ ਹੋਏ ਸੀ। ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਮੌਕੇ ਤੇ ਆਈ, ਪੁਲਿਸ ਨੇ ਆ ਕੇ ਚੈੱਕ ਕੀਤਾ ਕਿਵੇਂ ਕਿਵੇਂ ਸਭ ਕੁਝ ਚੋਰੀ ਹੋਇਆ। ਤੇ ਉਸ ਤੋਂ ਬਾਅਦ ਸੋ ਜਿਵੇਂ ਪੁਲਿਸ ਨੇ ਦੇਖਿਆ ਕਿ ਉੱਥੇ ਜੈ ਮਾਓ ਲਿਖਿਆ ਹੋਇਆ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਪਤਾ ਚੱਲਿਆ ਕਿ ਇਹ ਕੁਛ ਵੱਖਵਾਦੀ ਸੋਚ ਦੇ ਲੋਕਾਂ ਦਾ ਕੰਮ ਆ, ਜਿਨ੍ਹਾਂ ਨੂੰ ਅਕਸਰ ਲੋਕ ਨਸਲਵਾਦੀ ਜਾਂ ਉਗਰਵਾਦੀ ਕਹਿੰਦੇ ਆ, ਵੀ ਉਹਨਾਂ ਦਾ ਕੰਮ ਆ। ਤਾਂ ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਵੀ ਇਹਨਾਂ ਨੇ ਆਪਣੇ ਨਿੱਜੀ ਸਵਾਰਥ ਲਈ, ਜਾਣੀ ਕਿ ਹਥਿਆਰ ਵਗੈਰਾ ਲੈਣ ਲਈ ਲੁੱਟ ਕੀਤੀ ਹੋਊਗੀ। ਤਾਂ ਉਸ ਤੋਂ ਬਾਅਦ ਪੁਲਿਸ ਨੇ ਆਪਣੇ ਕੁਛ ਜਸੂਸ ਹੁੰਦੇ ਆ ਉਹਨਾਂ ਨੂੰ ਛੱਡਿਆ ਤੇ ਉਹਨਾਂ ਤੋਂ ਪਤਾ ਕੀਤਾ ਵੀ ਇਹ ਕਿੱਥੋਂ ਦਾ ਕੰਮ ਹੋ ਸਕਦਾ। ਤਾਂ ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਇਹ ਇਸ ਤਰ੍ਹਾਂ ਦੇ ਲੋਕ ਅਕਸਰ ਛੱਤੀਸਗੜ੍ਹ ਵਿੱਚ ਰਹਿੰਦੇ ਆ ਤੇ ਉਹਨਾਂ ਨੇ ਪਹਿਲਾਂ ਵੀ ਕਾਫੀ ਬੈਂਕਾਂ ਵਿੱਚ ਛੋਟੀਆਂ-ਮੋਟੀਆਂ ਚੋਰੀਆਂ ਕੀਤੀਆਂ ਸੀ। ਜਿਸ ਤੋਂ ਬਾਅਦ ਉਹਨਾਂ ਨੇ ਇੱਦਾਂ ਦਾ ਹੀ ਉੱਥੇ ਆਪਣਾ ਸਾਈਨ ਲਿਖ ਕੇ ਗਏ ਸੀ, ਜੈ ਮਾਓ। ਸੋ ਉਸ ਤੋਂ ਬਾਅਦ ਪੁਲਿਸ ਛੱਤੀਸਗੜ੍ਹ ਵਿੱਚ ਰੇਡਾਂ ਕਰਦੀ ਆ ਤੇ ਜਦੋਂ ਛੱਤੀਸਗੜ੍ਹ ਵਿੱਚ ਰੇਡ ਕਰਦੀ ਆ ਤਾਂ ਉਹਨਾਂ ਨੂੰ ਇੱਕ ਕਾਲ ਆਉਂਦੀ ਆ, ਜਿਸ ਵਿੱਚ ਉਹਨਾਂ ਨੂੰ ਇੱਕ ਹੋਟਲ ਦਾ ਪਤਾ ਦੱਸਿਆ ਜਾਂਦਾ ਤੇ ਕਿਹਾ ਜਾਂਦਾ ਵੀ ਉੱਥੇ ਇੱਕ ਰੂਮ ਦੇ ਵਿੱਚ ਕੋਈ ਇੱਕ ਸ਼ੱਕੀ ਬੰਦਾ ਤੇ ਜਿਹਦੇ ਕੋਲੇ ਸਾਨੂੰ ਲੱਗਦਾ ਵੀ ਲੁੱਟੇ ਹੋਏ ਪੈਸੇ ਤੇ ਸੋਨਾ ਹੋ ਸਕਦਾ। ਜਦੋਂ ਪੁਲਿਸ ਉੱਥੇ ਪਹੁੰਚਦੀ ਆ ਤਾਂ ਉਹ ਦੇਖਦੇ ਆ ਵੀ ਉੱਥੇ ਉਹਨਾਂ ਨੂੰ 1 ਕਿਲੋ ਸੋਨਾ ਮਿਲਦਾ, ਪਰ ਉੱਥੇ ਬੰਦਾ ਕੋਈ ਨਹੀਂ ਹੁੰਦਾ। ਉਸ ਤੋਂ ਬਾਅਦ ਪੁਲਿਸ ਉਹ ਸਾਰਾ ਕੁਛ ਰਿਕਵਰ ਕਰਦੀ ਆ ਤੇ ਹੋਰ ਤਫਤੀਸ਼ ਕਰਦੀ ਆ। ਤਾਂ ਉਸ ਟਾਈਮ ਦੇ ਸੀਨੀਅਰ ਜੋ ਵੀ ਇਸ ਕੇਸ ਨੂੰ ਲੀਡ ਕਰ ਰਹੇ ਸੀ, ਤਾਂ ਉਹਨਾਂ ਦਾ ਦਿਮਾਗ ਕੰਮ ਕਰਦਾ ਵੀ ਨਹੀਂ, ਇੱਦਾਂ ਨਹੀਂ ਹੋ ਸਕਦਾ ਵੀ ਕੋਈ ਸਾਨੂੰ ਸਾਹਮਣੇ ਤੋਂ ਕਾਲ ਕਰਕੇ ਕਿਉਂ ਦੱਸੂਗਾ ਵੀ ਇੱਥੇ ਪੈਸੇ ਪਏ ਆ। ਤਾਂ ਉਹਨਾਂ ਨੇ ਸੋਚਿਆ ਵੀ ਇਹ ਸਾਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਹੇ ਆ, ਵੀ ਇਹਦੇ ਵਿੱਚ ਕੋਈ ਇੱਦਾਂ ਦਾ ਕੁਛ ਨਹੀਂ ਹੈਗਾ, ਵੀ ਇਹ ਕਿਸੇ ਹੋਰ ਬੰਦੇ ਦਾ ਕੰਮ ਆ। ਉਸ ਤੋਂ ਬਾਅਦ ਪੁਲਿਸ ਨੂੰ ਜੋ ਮੌਕੇ ਤੋਂ ਸਮਾਨ ਮਿਲਿਆ ਸੀ, ਸੋ ਪੁਲਿਸ ਉਸ ਦੇ ਬਿਹਾਫ ਉੱਤੇ ਆਪਣਾ ਤਫਤੀਸ਼ ਕਰਨੀ ਸਟਾਰਟ ਕਰਦੀ ਹੈ, ਜਿਹਦੇ ਵਿੱਚ ਉਹਨਾਂ ਨੂੰ ਇੱਕ ਸੈਂਡਲ, ਲੇਡੀ ਸੈਂਡਲ ਮਿਲੇ ਸੀ, ਕੁਛ ਦਾਰੂ ਦੀਆਂ ਬੋਤਲਾਂ ਮਿਲੀਆਂ ਸੀ ਤੇ ਕੁਛ ਉੱਥੇ ਬਲੇਡ ਮਿਲੇ ਸੀ, ਜਿਹਦੇ ਨਾਲ ਉਹਨਾਂ ਨੇ, ਜਿਸ ਕਟਰ ਨਾਲ ਉਹਨਾਂ ਨੇ ਸੇਫ ਨੂੰ ਕੱਟਿਆ ਸੀ। ਸੋ ਇਹਨਾਂ ਸਭ ਤੋਂ ਪੁਲਿਸ ਨੂੰ ਇਹ ਕਲੀਅਰ ਹੋ ਗਿਆ ਵੀ ਉਹਨਾਂ ਦੇ ਵਿੱਚ ਕੋਈ ਮਹਿਲਾ ਵੀ ਹੈ। ਉਸ ਤੋਂ ਬਾਅਦ ਜਿਵੇਂ ਹੀ ਉਹਨਾਂ ਨੇ ਤਫਤੀਸ਼ ਕੀਤੀ, ਉਹਨਾਂ ਨੇ ਕੁਛ ਵੀ ਹੱਥ ਪੱਲੇ ਨਹੀਂ ਲੱਗਿਆ। ਤਾਂ ਉਸ ਤੋਂ ਬਾਅਦ ਉਹਨਾਂ ਨੇ ਸੋਚਿਆ ਵੀ ਹੁਣ ਸਾਨੂੰ ਸਾਈਬਰ ਦੀ ਮਦਦ ਲੈਣੀ ਪਊਗੀ, ਕਿਉਂਕਿ ਜ਼ਿਆਦਾਤਰ ਮੀਡੀਆ ਉੱਪਰ ਇਹ ਖਬਰ ਚੱਲ ਰਹੀ ਸੀ ਕਿ ਇੰਡੀਆ ਦੀ ਸਭ ਤੋਂ ਵੱਡੀ ਰੋਬਰੀ ਹੋਈ ਆ ਤੇ ਪੁਲਿਸ ਨੂੰ ਹਜੇ ਤੱਕ ਕੁਛ ਮਿਲਿਆ ਨਹੀਂ। ਤੋ ਉਸ ਤੋਂ ਉੱਪਰ ਪੁਲਿਸ ਦੇ ਉੱਪਰ ਬਹੁਤ ਜ਼ਿਆਦਾ ਪ੍ਰੈਸ਼ਰ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸਾਈਬਰ ਦੀ ਮਦਦ ਲਈ। ਸਾਈਬਰ ਵਾਲਿਆਂ ਨੇ ਉਸ ਏਰੀਏ ਦੇ ਫੋਨ ਨੈਟਵਰਕ ਨੂੰ ਖੰਗਾਲਿਆ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦਿਨਾਂ ਦੇ ਵਿੱਚ 30 ਦਸੰਬਰ ਦੀ ਰਾਤ ਨੂੰ ਜਾਂ 31 ਜਾਂ 1 ਨੂੰ ਉੱਥੇ ਲਗਭਗ 25 ਲੱਖ ਲੋਕ ਫੋਨ ਯੂਜ਼ ਕਰ ਰਹੇ ਸੀ ਇੱਕ ਟਾਵਰ ਤੋਂ। ਸੋ 25 ਲੱਖ ਬੰਦੇ ਦੇ ਵਿੱਚੋਂ ਬੰਦੇ ਲੱਭਣੇ ਬਹੁਤ ਔਖੇ ਸੀ, ਪਰ ਪੁਲਿਸ ਕੋਲ ਕੋਈ ਚਾਰਾ ਨਹੀਂ ਸੀ। ਉਸ ਤੋਂ ਬਾਅਦ ਪੁਲਿਸ ਨੇ ਇੱਕ ਇੱਕ ਕਰਕੇ ਸਾਰੇ ਨੰਬਰ ਵੈਰੀਫਾਈ ਕੀਤੇ, ਕਿਉਂਕਿ ਕਰਨੇ ਪੈਣੇ ਸੀ, ਹੋਰ ਕੋਈ ਉਹਨਾਂ ਕੋਲ ਆਪਸ਼ਨ ਨਹੀਂ ਸੀ। ਪਰ ਪੁਲਿਸ ਨੇ ਇੱਕ ਇੱਕ ਕਰਕੇ ਨੰਬਰ ਵੈਰੀਫਾਈ ਕੀਤੇ। ਉਸ ਤੋਂ ਬਾਅਦ ਪੁਲਿਸ ਨੂੰ ਇੱਕ ਨੰਬਰ ਸ਼ੱਕੀ ਮਿਲਿਆ। ਜਦੋਂ ਪੁਲਿਸ ਨੇ ਉਸ ਨੰਬਰ ਦੀ ਤਫਤੀਸ਼ ਕੀਤੀ ਤਾਂ ਉਹ ਕੋਝੀਕੋੜੀ ਤੋਂ ਜੋਸਫ ਨਾਂ ਦੇ ਕਿਸੇ ਬੰਦੇ ਦਾ ਨੰਬਰ ਸੀ। ਤਾਂ ਪੁਲਿਸ ਨੇ ਜਦੋਂ ਉੱਥੇ ਰੇਡ ਕੀਤੀ ਤਾਂ ਉਹਨਾਂ ਨੂੰ ਉੱਥੋਂ ਜੋਸਫ ਮਿਲਿਆ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਜੋਸਫ ਨਾਲ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਸ ਨੇ ਆਪਣੇ ਬਾਕੀ ਸਾਥੀ ਵੀ ਫੜਾ ਦਿੱਤੇ, ਜਿਸ ਤੋਂ ਬਾਅਦ ਪੁਲਿਸ ਨੂੰ ਇੱਕ ਬਹੁਤ ਵੱਡੀ ਪ੍ਰਾਪਤੀ ਹੋਈ, ਜਿਸ ਵਿੱਚ ਉਹਨਾਂ ਨੂੰ ਕੁਛ ਸੋਨਾ, ਕੁਛ ਪੈਸੇ ਮਿਲੇ ਅਤੇ ਇਹ ਇੰਡੀਆ ਦੀ ਸਭ ਤੋਂ ਵੱਡੀ ਰੋਬਰੀ ਆ ਅੱਜ ਤੱਕ ਦੀ, ਜੋ ਕਿ 2007 ਵਿੱਚ ਹੋਈ ਸੀ। ਤੇ ਇਹ ਖਾਸ ਇਸ ਕਰਕੇ ਵੀ ਆ ਕਿਉਂਕਿ ਪੁਲਿਸ ਨੂੰ ਇਸ ਦੇ ਵਿੱਚ ਰਿਕਵਰੀ ਹੋਈ ਸੀ ਤੇ ਰਿਕਵਰੀ ਬਹੁਤ ਜ਼ਿਆਦਾ ਵੱਡੀ ਮਾਤਰਾ ਵਿੱਚ ਹੋਈ ਸੀ। ਕੁਛ ਪਰਸੈਂਟ ਪੈਸੇ ਤੇ ਸੋਨਾ ਪੁਲਿਸ ਨੂੰ ਨਹੀਂ ਮਿਲ ਸਕਿਆ, ਬਾਕੀ ਸਾਰਾ ਕੁਝ ਪੁਲਿਸ ਨੇ ਪ੍ਰਾਪਤ ਕਰ ਲਿਆ ਸੀ। ਤੇ ਉਸ ਤੋਂ ਬਾਅਦ ਉਹਨਾਂ ਨੇ ਮੁਜਰਮਾਂ ਨੂੰ ਸਜ਼ਾ ਦਵਾਈ, ਜਿਹਦੇ ਵਿੱਚ ਉਸ ਮਹਿਲਾ ਨੂੰ 5 ਸਾਲ ਦੀ ਸਜ਼ਾ ਹੋਈ ਤੇ ਬਾਕੀ ਸਾਰਿਆਂ ਨੂੰ 10-10 ਸਾਲ ਦੀ ਸਜ਼ਾ ਹੋਈ।
ਸੋ ਇਹ ਇੱਕ ਅੱਜ ਦੀ ਆਪਣੀ ਸਟੋਰੀ ਸੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਤੇ ਨਵੀਂ ਸਟੋਰੀ ਨਾਲ। ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।